ਖੁਦਾ ਨੇ ਆਪਣਾ ਪਵਿੱਤਰ ਆਤਮਾ ਜਿਹੜਾ ਸਾਨੂੰ ਦਿੱਤਾ, ਜਿਹੜਾ ਚੇਲਿਆਂ ਦੇ ਉੱਤੇ ਪੈਂਤੇਕੋਸਤ ਦੇ ਦਿਨ ਚੇਲਿਆਂ ਦੇ ਉੱਤੇ ਆਇਆ ਤੇ ਬਾਈਬਲ 'ਚ ਲਿਖਿਆ ਠਹਿਰ ਗਿਆ। ਉਹ ਆਤਮਾ ਜਿਹੜਾ ਖੁਦਾ ਨੇ ਸਾਡੇ ਲਈ ਇਸ ਧਰਤੀ ਉੱਤੇ ਭੇਜਿਆ, ਅੱਜ ਸਾਨੂੰ ਉਹਦੇ ਨਾਲ Fellowship ਕਰਨ ਦੀ ਲੋੜ ਆ, ਆਪਣੇ ਫੈਸਲਿਆਂ ਨੂੰ ਆਤਮਿਕ ਕਰਨ ਦੀ ਲੋੜ ਆ, ਆਪਣੇ ਵੇਖਣੇ ਨੂੰ ਆਤਮਿਕ ਕਰਨ ਦੀ ਲੋੜ ਆ, ਆਪਣੇ ਬੋਲਣ ਨੂੰ ਆਤਮਿਕ ਕਰਨ ਦੀ ਲੋੜ ਆ। ਅਗਰ ਅਸੀਂ ਪ੍ਰਭੂ ਦੇ ਵਿੱਚ ਵਧਣਾ ਚਾਹੁੰਦੇ ਆ, ਅਗਰ ਅਸੀਂ ਸੇਵਾ ਦੇ ਵਿੱਚ ਵਧਣਾ ਚਾਹੁੰਦੇ ਆ। ਹਾਲੇਲੂਇਆ। ਤੇ ਯਾਦ ਰੱਖਣਾ, ਖੁਦਾ ਦੇ ਵਿੱਚ ਵਧਣਾ, ਸੇਵਾ ਦੇ ਵਿੱਚ ਵਧਣਾ ਆਟੋਮੈਟਿਕਲੀ ਤੁਹਾਨੂੰ ਹਰ ਹਿੱਸੇ ਦੇ ਵਿੱਚ ਵਧਾਉਂਦਾ ਆ। ਤੁਸੀਂ ਪ੍ਰਭੂ ਦੇ ਵਿੱਚ ਵਧੋਗੇ, ਆਤਮਾ ਦੇ ਵਿੱਚ ਵਧੋਗੇ, ਆਟੋਮੈਟਿਕਲੀ ਹਰ ਹਿੱਸਾ ਗਰੋ ਕਰੇਗਾ। ਆਟੋਮੈਟਿਕਲੀ ਤੁਹਾਡਾ ਫਾਈਨਾਂਸ, ਤੁਹਾਡਾ ਬਿਜ਼ਨਸ, ਤੁਹਾਡੇ ਬੱਚੇ, ਤੁਹਾਡਾ ਪਰਿਵਾਰ, ਹਰ ਚੀਜ਼ ਦੇ ਵਿੱਚ ਤੁਸੀਂ ਬਲੇਸਿੰਗ ਤੇ ਗਰੋਥ ਨੂੰ ਦੇਖੋਗੇ। ਆਮੀਨ। ਤੇ ਅੱਜ ਅਸੀਂ ਸਰੀਰ ਤੋਂ ਬਾਹਰ ਆਉਣਾ ਹੈ। ਬਹੁਤ ਵਾਰੀ ਤੁਹਾਡਾ ਕੁਝ ਚੀਜ਼ਾਂ ਕਰਨ ਨੂੰ ਮਨ ਨਹੀਂ ਕਰਦਾ, ਪਰ ਆਤਮਾ ਤੁਹਾਨੂੰ ਕਾਇਲ ਕਰਦਾ, ਆਤਮਾ ਤੁਹਾਡੀ ਅਗਵਾਈ ਕਰਦਾ ਕਿ ਇਹ ਸਮਾਂ ਬਾਹਰ ਜਾਣ ਦਾ ਨਹੀਂ, ਇਹ ਸਮਾਂ ਪ੍ਰਾਰਥਨਾ ਕਰਨ ਦਾ ਹੈ। ਹਾਲੇਲੂਇਆ। ਬਹੁਤ ਵਾਰੀ ਤੁਹਾਨੂੰ ਕੁਝ ਗੱਲਾਂ ਸੁਣ ਕੇ ਚੰਗੀਆਂ ਨਹੀਂ ਲੱਗਦੀਆਂ, ਆਤਮਾ ਤੁਹਾਡੀ ਅਗਵਾਈ ਕਰਦਾ ਕਿ ਇਹ ਸਮਾਂ ਬੋਲਣ ਦਾ ਨਹੀਂ, ਇਹ ਸਮਾਂ ਚੁੱਪ ਰਹਿਣ ਦਾ ਸਮਾਂ ਹੈ। ਹਾਲੇਲੂਇਆ। ਅਗਰ ਤੁਸੀਂ ਉਹ ਮਿਸ ਕਰ ਗਏ, ਯਾਦ ਰੱਖਣਾ ਤੁਸੀਂ ਆਪਣੀ ਬਲੇਸਿੰਗ ਨੂੰ ਮਿਸ ਕਰ ਗਏ। ਅਗਰ ਉਸ ਅਗਵਾਈ ਨੂੰ ਨਹੀਂ ਲੈ ਪਾਏ, ਅਗਰ ਉਸ ਸਮੇਂ ਆਤਮਾ ਦੇ ਅਨੁਸਾਰ ਨਹੀਂ ਚੱਲ ਪਾਏ, ਤੁਸੀਂ ਆਪਣੀ ਬਲੇਸਿੰਗ ਨੂੰ, ਆਪਣੇ ਛੁਟਕਾਰੇ ਨੂੰ, ਆਪਣੀ ਗਰੋਥ ਨੂੰ ਮਿਸ ਕਰ ਗਏ। ਸੋ ਇਸ ਲਈ ਬਾਈਬਲ 'ਚ ਲਿਖਿਆ, ਸਰੀਰਕ ਇਨਸਾਨ ਜਿਹੜਾ ਉਹ ਖੁਦਾ ਨੂੰ ਕਦੇ ਵੀ ਪ੍ਰਸੰਨ ਨਹੀਂ ਕਰ ਸਕਦਾ। ਹਾਲੇਲੂਇਆ। ਅਗਰ ਅਸੀਂ ਖੁਦਾ ਨੂੰ ਉਹ- ਉਹਨੂੰ ਪ੍ਰਸੰਨ ਕਰਨਾ ਚਾਹੁੰਦੇ, ਖੁਦਾ ਦੀ ਸੇਵਾ ਕਰਨਾ ਚਾਹੁੰਦੇ, ਆਤਮਾ ਦੇ ਵਿੱਚ ਵਧਣਾ ਚਾਹੁੰਦੇ, ਸਾਨੂੰ ਆਤਮਾ ਦੀ ਅਗਵਾਈ ਦੇ ਵਿੱਚ ਚੱਲਣਾ ਪਵੇਗਾ। ਤੇ ਯਾਦ ਰੱਖਣਾ, ਆਤਮਾ ਦੀ ਕੋਈ ਵੀ ਐਸੀ ਅਗਵਾਈ ਨਹੀਂ ਹੁੰਦੀ, ਕੋਈ ਵੀ ਮਰਜ਼ੀ ਨਹੀਂ ਹੁੰਦੀ ਜਿਹੜੀ ਖੁਦਾ ਦੇ ਵਚਨ ਤੋਂ ਬਾਹਰ ਹੋਵੇ। ਖੁਦਾ ਦਾ ਆਤਮਾ ਕੋਈ ਵੀ ਤੁਹਾਨੂੰ ਐਸੀ ਅਗਵਾਈ ਨਹੀਂ ਕਰੇਗਾ ਜਿਹੜਾ ਵਚਨ ਤੋਂ ਬਾਹਰ ਆ। Hallelujah, hallelujah. ਤੁਹਾਡੀਆਂ ਆਤਮਿਕ ਜ਼ਿੰਦਗੀਆਂ ਬਲੈਸ ਹੋਣ, ਤੁਸੀਂ ਆਤਮਾ 'ਚ ਗਰੋ ਕਰੋ, ਆਤਮਾ ਵਿੱਚ ਤਰੱਕੀ ਕਰੋ, ਤੁਹਾਡੇ ਜੀਵਨ ਆਤਮਿਕ ਹੋਣ ਯੀਸ਼ੂ ਦੇ ਨਾਮ ਦੇ ਵਿੱਚ। ਆਮੀਨ।